ਲੈ ਮੈਂ ਲਾ ਦੇਣਾ ਹਰਮਨ ਦੇ ਉੱਤੇ।
ਚਾਰ ਛੱਕੇ ਮੇਰੇ ਵੀਰੋ, ਵੱਡਾ ਮੈਚ ਜਿਹੜਾ ਕਦੇ ਖੇਡਿਆ ਲਾ ਰਹੇ ਆ, ਵਧੀਆ ਕਦੇ ਟੀਮਾਂ ਖੇਡਦੀ ਆ ਔਰ ਕਦੇ ਚੱਲ ਰਹੇ ਹੁੰਦੇ ਆ, ਬਾਲ ਕਦੇ ਭਰ ਰਹੇ ਵੱਡਾ ਕਦੇ ਫੇਰ।
ਓਕੇ, ਮੈਂ ਬੋਲਰ ਨੂੰ ਨਾਲ ਵਿੱਚ ਉਹ ਕਰਦਾ। ਲਓ ਜੀ, ਛੇ ਬਾਲਾਂ ਚਾਰ ਛੱਕਿਆਂ ਦੀ ਲੋੜ ਆ। ਹਰਮਨ ਧੂਰੀ ਮੂਹਰੇ ਖੜਾ, ਦੇਖਦੇ ਆ ਕੀ ਬਣਦਾ।
ਬੜੀ ਨੇੜੇ ਵਲੰਟੀਅਰ ਵੀਰ ਬਾਲਾਂ ਚੱਕਦੇ ਆ, ਨਾਲ ਦੀ ਨਾਲ ਹੀ ਗਰਾਊਂਡ ਦੇ ਵਿੱਚ ਖੇਡਦਾ ਕਰੀਏ ਬਾਲ।
ਦੇਖੋ ਮੇਲਾ ਭਰਦਾ। ਏ
ਧੂਰੀ ਵਾਲਾ, ਧੂਰੀ ਵਾਲਾ, ਏ ਪੱਚੀ ਰਹਿ ਗਏ।
ਪਹਿਲੀ ਡਾਟ, ਪਹਿਲੀ ਡਾਟ। ਕੀ ਬਣੂ ਬਈ, ਦੱਸੋ ਮੁੰਡਿਓ?
ਹਾਏ ਓ ਮੇਰਾ ਰੱਬਾ, ਹਾਏ ਓ ਮੇਰਾ ਰੱਬਾ।
ਹਾਂ ਵੀ ਬਣਨਗੇ। ਲੈ ਵੀ ਕੋਈ ਕਹਿੰਦਾ ਬਣਨਗੇ, ਕੋਈ ਕਹਿੰਦਾ ਨਹੀਂ।
ਆਦਰ ਕ੍ਰਿਸ਼ ਭਰਾ ਸਾਡਾ ਸਟੇਜ ਤੇ ਹਰੀਏ। ਏ ਹੋ ਹੋ ਉਸਤਾਦ, ਉਸਤਾਦ ਦੇ ਸਿਰ ਉੱਤੋਂ ਦੀ ਨਿਗਾਤੀ ਉਸਤਾਦ ਨੇ ਚੱਲ ਰਿਹਾ ਕਰੇ।
ਪਹਿਲਾ ਪਹਿਲਾ ਪਹਿਲਾ
ਧੂਰੀ ਵਾਲਾ ਪੱਖਾ ਕਮਾਲ ਕਰੀ ਜਾਂਦਾ, ਸਿਰਾ ਕਰੀ ਜਾਂਦਾ।
ਚਾਰ ਚ ਤਿੰਨ ਛੱਕੇ,
ਇਹਨੇ ਉੱਗੀ ਦੇ ਵਿੱਚੋਂ ਕੋਲਡ ਵਾਰ ਜਿੱਤਿਆ ਤੇ ਚੱਲ ਕਦੇ ਕਰਵਾਈ ਵੱਡੀ ਮੇਰੇ ਵੀਡੀਓ।
ਚਾਰ ਚ ਤਿੰਨ ਛੱਕੇ ਰਹਿ ਗਏ ਬਾਈ।
ਬਾਲ ਕਦੇ ਪਾਉਣ ਲਈ ਤਿਆਰ, ਚਾਰ ਵੱਲ ਉੱਨੀ ਰਹਿ ਗਏ, ਚਾਰ ਵੱਲ ਉੱਨੀ ਰਹਿ ਗਏ।
ਧੂਰੀ ਵਾਲਾ ਖੜਾ ਆਪਾਂ, ਧੂਰੀ ਵਾਲਾ ਆਪਣਾ ਭਰਾ ਯਾਰ, ਘੈਂਟ ਬੰਦਾ ਪੂਰਾ, ਹੀਰਾ ਬੰਦਾ ਧੂਰੀ ਵਾਲਾ ਹਰਮਨ।
ਓਏ ਕਿਹੜੇ ਕਿਹੜੇ ਕਹਿਣੇ ਵੀ ਧੂਰੀਆਂ ਰਲ ਕੇ ਕਰੇ, ਇੱਕ ਵਾਰੀ ਤਾੜੀਆਂ ਜ਼ੋਰ ਨਾਲ ਮਾਰ ਰਹੇ ਓਏ। ਹਾਏ ਓਏ ਹਰਮਨ ਤਾੜੀ ਰੋਜ਼ੀਆਂ ਨੇ ਤਾੜੀਆਂ ਮਾਰੇ।
ਤਾੜੀਆਂ ਮਾਰੋ ਯਾਰ ਜੇ ਹਰਮਨ ਦੀ ਬੈਟਿੰਗ ਵਧੀਆ ਲੱਗੀ, ਤਾੜੀਆਂ ਬਾਈ।
ਉਹਨਾਂ ਨੂੰ ਪਤਾ ਹੈ
ਸਾਰੇ ਦਰਸ਼ਕ ਦਰਸ਼ਕਾਂ ਦੇ ਦਿਲ ਜਿੱਤੇ ਆ ਬੰਦੇ ਨੇ। ਮੈਚ ਜਿੱਤੇ ਨਾ ਜਿੱਤੇ ਉਹ ਗੱਲ ਵੱਖਰੀ ਆ, ਖੇਡ ਆ, ਪਾਰਟ ਆਫ ਗੇਮ ਆ।
ਵੇਖਣਾ ਹੈ ਉਸਤਾਦੋ, ਫਿੱਟ ਹੋਣਾ ਪੈਣਾ ਹੈ।
ਪਰ ਬਾਈ ਹੀਰਾ ਸਿਰਾ ਕਰਤਾ ਧੂਰੀ ਵਾਲੇ ਨੇ।
ਹਰਮਨ ਹੈ ਧੂਰੀ ਦੀ ਕਰੇ ਧੂਰੀ ਦਾ। ਏ
ਓ ਬੱਲੇ, ਸਿਰਾ ਸਿਰਾ, ਤਿੰਨ ਬਾਲਾਂ ਦੋ ਛੱਕੇ।
ਓ ਬੱਲੇ, ਏ ਰੋਜ਼ੀਆਂ ਵਾਲਿਓ ਲਲਕਰਾ ਦੇ ਮਾਰ ਰਿਓ।
ਓਏ ਬਾਲ ਬਣਾ ਦੇ ਭੱਜ ਕੇ ਹਰਮਨ।
ਔਰ ਦੇਖ ਰੋਜ਼ੀਆਂ ਵਾਲੇ ਆਏ ਹੋਇਆ ਹੈ। ਚੜ ਜਾ ਚੜ ਜਾ, ਤੇਰਾਂ ਹੀ ਰਹਿ ਗਏ, ਓਏ ਤੇਰਾਂ ਹੀ ਰਹਿ ਗਏ। ਬਾਲਾ ਤਿੰਨ ਰਣਕ ਦੇ ਤੇਰਾਂ ਤੇਰੇ ਬਾਕੀ ਆ ਮੇਰੇ ਵੀਡੀਓ।
ਨਾ ਨਾ ਉਹ ਨਾ, ਡਿਸਟਰਬ ਨਾ ਕਰ, ਡਿਸਟਰਬ ਨਾ ਕਰ। ਬਾਲ ਹੋਣ ਤੋਂ ਬਾਅਦ ਕਰ ਲਈ, ਬਾਲ ਤੋਂ ਬਾਅਦ, ਬਾਲ ਤੋਂ ਬਾਅਦ ਕਰ ਲਈ। ਇੱਧਰੇ ਸੱਦ ਲਾਂਗੇ।
ਤਿੰਨ ਵਾਲਾ ਕਦੇ ਤੇਰਾਂ।
ਚੱਕ ਬਾਈ, ਤਿੰਨ ਬਾਲਾਂ ਦੋ ਛੱਕੇ।
ਏ ਧੂਰੀ ਵਾਲਾ, ਧੂਰੀ ਵਾਲਾ, ਧੂਰੀ ਵਾਲਾ, ਧੂਰੀ ਵਾਲਾ, ਧੂਰੀ ਵਾਲਾ।
ਓ ਬੱਲੇ, ਚੌਕਾ ਚੌਕਾ, ਸਿਰਾ।
ਓ ਦੇਖ ਟੱਪ ਗਈ, ਟੱਪ ਗਈ, ਟੱਪ ਗਈ।
ਨੌ ਰਹਿ ਗਏ ਬਾਈ, ਦੋ ਬਾਲਾਂ,
ਹਲੇ ਤੀਰ ਕਮਾਨ ਦੇ ਵਿੱਚ ਔਰ ਕਦੇ ਧੂਰੀ ਵਾਲਾ ਪੱਖਾ ਮੈਦਾਨ ਦੇ ਵਿੱਚ ਔਰ ਕਦੇ ਚੱਲ ਰਿਹਾ ਦੋ ਵਾਲਾ ਨੌ ਰਹਿ ਗਏ।
ਦੋ ਬਾਲਾਂ ਨੌ ਰਹਿ ਗਏ। ਕਿਤੇ ਇੱਧਰ ਨੂੰ ਨਾ।
ਚਕੋਹੀ ਵਾਲਿਆਂ ਨੇ ਤੇ ਅੱਜ ਸਰਾ ਹੀ ਕੀਤਾ ਪਿਆ ਹੈ। ਓਏ ਵੱਡਾ ਕੱਪ ਕਰਾਤਾ ਯਾਰ ਸਾਡਿਆਂ ਨੇ। ਬਾਲ ਪਾਉਣ ਲਈ ਚੋਬਰ ਫੇਰ।
ਹਾਂ, ਦੋ ਬਾਲਾਂ ਨੌ ਸਕੋਰ ਰਹਿ ਗਏ ਬਾਈ। ਲਾਸਟ ਬਾਲ ਡਾਟ ਕਰ ਗਿਆ ਇਹ, ਨੌ ਗਲਤ ਕਰ ਗਿਆ।
ਏ ਟੱਕਰ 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 ਟੱਕਰ,
ਓਏ ਹੋਏ, ਇੱਕ ਬਾਲ ਨੌ ਯਾਰ।
ਬੱਲੇ, ਇੱਕ ਬਾਲ ਨੌ ਰਹਿ ਗਏ, ਇੱਕ ਬਾਲ ਨੌ ਰਹਿ ਗਏ।
ਹਾਂਜੀ ਵੀਰਾ ਜੀ, ਥੱਲੇ ਆਇਆ
ਓ ਬਾ ਓ ਬਾਈ, ਤਾੜੀਆਂ ਲਾ ਦਿਓ ਯਾਰ।
ਯਾਰ।
ਜਿਹਨੂੰ ਹਰਮਨ ਦੀ ਬੈਟਿੰਗ ਵਧੀਆ ਲੱਗੀ ਆ ਬਾਈ, ਤਾੜੀਆਂ ਲਾ ਦਿਓ ਯਾਰ।
ਚਾਹੇ ਮੁੰਡੇ ਜਿੱਤਿਆ ਚਾਹੇ ਹਾਰਿਆ, ਜੇ ਗੱਲ ਹਰਮਨ ਦੀ ਖੇਡ ਵਧੀਆ ਲੱਗੀ ਆਏ, ਇੱਕ ਵਾਰੀ ਤਾੜੀਆਂ ਜ਼ੋਰ ਨਾਲ ਮਾਰਿਓ ਮੁੰਡੇ ਦੇ ਨਾਂ ਤੇ।
ਬਾਈ ਸਿਰਾ ਕਰਤਾ ਹਰਮਨ ਨੇ ਯਾਰ। ਮੈਚ ਭਾਵੇਂ ਹਾਰ ਗਿਆ, ਪਰ ਬੰਦੇ ਨੇ ਇਕੱਲੇ ਨੇ ਨੇਰੀ ਲਿਆਤੀ। ਬਹੁਤ ਤਕੜਾ ਖੇਡਿਆ ਬਾਈ।
ਬਹੁਤ ਚੰਗਾ ਖੇਡਿਆ ਏ।
ਸ਼ੇਖਪੁਰੀ ਵਾਲਾ ਕਾਕਾ ਜਿੱਤ ਗਿਆ ਬਾਈ।
ਧੂਰੀ ਫੜ ਰੱਖਦੇ ਪੱਖਾ ਮੇਰੇ ਵੀਰਿਓ। ਤਿੰਨ ਰਨ ਦੇ ਟੀਮ ਰੋਹੀਣ ਦੀ ਹਾਰ ਦਿੱਤੀ ਹੈ, ਜਿੱਤ ਗਿਆ ਮੁੰਡੇ ਮੱਜਰੀ ਵਾਲੇ।
ਇਹ ਖੱਟਰਾਂ ਨਾਲ ਪੂਲ ਕਲੀਅਰ ਮੈਚ, ਇਸੜੂ ਨਾਲ ਪੂਲ ਕਲੀਅਰ, ਇਸੜੂ ਖੁਰਦ ਨਾਲ ਪੂਲ ਕਲੀਅਰ ਮੈਚ ਆ। ਲੈ ਯਾਰ, ਸਿਰਾ ਕਰਤਾ ਹਰਮਨ ਨੇ। ਆ ਜਾਓ, ਤੇਰੀ ਜਰਸੀ ਬਾਰੇ ਗੱਲ ਕਰਕੇ ਹੀ ਨਾਲ ਮਿਲਾ ਕੇ ਲਿਆ ਬਾਈ। ਯਾਰ ਹਰਮਨ ਨੇ ਜਮਾ ਐਂਡ ਕਰਤਾ। ਤਿੰਨ ਰਨਾਂ ਨਾਲ ਮੈਚ ਹਾਰ ਗਏ ਔਰ ਲਾਸਟ ਬਾਲ ਬਾਈ ਬਹੁਤ ਗਲਤ ਡਾਊਟ ਕਰ ਗਿਆ,
ਹੋ ਵੀ ਜਲਦੀ ਦੇ ਨਾਲ ਦੋਨੇ ਟੀਮਾਂ ਬੇਨਤੀ ਹੈ ਮੇਰੀ,
ਪਰ ਹਰਮਨ ਨੇ ਐਂਡ ਕਰਤਾ ਬਾਈ।
ਚਕੋਹੀ ਦੇ ਨਾਲ ਖੇਡੂਗੀ ਮੇਰੇ ਵੀਰੋ
ਧੂਰੀ ਵਾਲਾ
ਖੱਟਰਾਂ, ਦੋਨੇ ਟੀਮਾਂ ਜਲਦੀ ਦੇ ਨਾਲ ਆ ਜਾਣਗੀਆਂ, ਬੇਨਤੀ ਹੈ।
ਆਹ ਬਾਕੀ ਉਧਰ ਲਾਡੀ ਯੂ ਐਸ ਭਰਾ ਵੱਲੀਆਂ ਧੂਰੀ ਵਾਲੇ ਪੱਖੇ ਦੀ ਖੇਡ ਤੋਂ ਖੁਸ਼ ਹੋ ਕੇ ਪੰਜ ਸੌ ਦੇ ਵੱਡੇ ਮਨ ਆਏ।
ਹਰਮਨ ਧੂਰੀ, ਹਰਮਨ
ਲੈ ਵੀ ਹਰਮਨ ਵੀਰੇ, ਆ ਰਿਹਾ ਇੱਧਰ ਨੂੰ ਹੀ।
ਬਾਈ ਸਿਰਾ ਲਾਤਾ ਯਾਰ ਹਰਮਨ ਨੇ, ਐਂਡ ਕਰਾਤਾ।
ਹੋਰ ਵੀ ਖੇਡ ਦੇ ਮੈਦਾਨ ਵਿੱਚ ਆਹ ਮੈਚ ਵੀ ਸਿਰੇ ਦਾ ਖੇਡਿਆ ਜਾਣਾ ਹੈ, ਟੱਕਰ ਸਿਰੇ ਦੀ ਹੋਵੇਗੀ।
ਬਹੁਤ ਸੋਹਣੀ ਬੈਟਿੰਗ ਕੀਤੀ ਹੈ ਯਾਰ, ਸਿਰਾ,
ਬਾਕੀ ਚਰਚੇ ਹੋਣੇ ਆ ਇਸੇ ਮੈਚ ਦੇ ਮੇਰੇ ਵੀਰੋ।
ਬਹੁਤ ਸੋਹਣੀ ਬੈਟਿੰਗ।
ਖੱਟਰਾਂ।